ਹਾਂਜੀ, ਅਸੀਂ ਅੱਜ ਅ, ਪਿੰਡ ਟੂਟੋ ਮਜਾਰ ਦੀ ਪੰਚਾਇਤ ਦੇ ਨਾਲ ਕੁਝ ਗੱਲਬਾਤ ਕਰਨ ਜਾ ਰਹੇ ਹਾਂ। ਅ, ਗੱਲ ਕਰਨ ਦਾ ਜਿਹੜਾ ਹੈਗਾ ਮੁੱਦਾ ਉਹ ਇਹ ਹੈਗਾ ਕਿ ਜੋ ਪਾਣੀ ਅੱਜ ਅ, ਜਿਹੜਾ ਪਿੰਡ ਟੂਟੋ ਮਜਾਰ ਦੇ ਵਿੱਚ ਆਇਆ, ਹੜ੍ਹ ਦਾ ਮਾਹੌਲ ਬਣਿਆ ਹੋਇਆ ਸੀ, ਉਹਦੇ ਬਾਰੇ ਵਿੱਚ ਅਸੀਂ ਗੱਲਬਾਤ ਕਰਨੀ ਚਾਹਾਂਗੇ ਕਿ ਉਹ ਜਿਹੜਾ ਹੈਗਾ ਪਾਣੀ ਚੋਅ ਦੇ ਵਿੱਚ ਜਾਣ ਦੀ ਬਜਾਏ ਉਹ ਪਿੰਡ ਵੱਲ ਨੂੰ ਉਹਨੇ ਆਪਣਾ ਮੂੰਹ ਮੋੜ ਲਿਆ। ਉਹਦੇ ਬਾਰੇ ਵਿੱਚ ਅ, ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਸਾਬਕਾ ਸਰਪੰਚ ਅ, ਸ਼੍ਰੀ ਆਪਣੇ ਸੁਨੀਲ ਕੁਮਾਰ ਮਿੰਟੂ ਜੀ ਦੇ ਨਾਲ। ਹਾਂਜੀ ਸਰ, ਕੀ ਕਹਿਣਾ ਚਾਹਾਂਗੇ?
ਦੇਖੋ ਜੀ, ਇਹ ਤਾਂ ਮੈਂ ਡਰੇਨ ਡਿਪਾਰਟਮੈਂਟ ਦੇ ਦੀਆਂ ਕਮਜ਼ੋਰੀਆਂ ਦੀ ਗੱਲ ਕਰੂੰਗਾ ਜੀ, ਜਿਨ੍ਹਾਂ ਨੇ ਮੌਕੇ ਸਿਰ ਇਹਨਾਂ ਨੂੰ ਸਾਂਭਿਆ ਨਹੀਂ। ਅੱਗੇ ਨਰੇਗਾ ਦੇ ਥਰੂ ਇਹ ਪਹਿਲਾਂ ਡਰੇਨਾਂ ਸਾਫ਼ ਕਰਾਉਂਦੇ ਹੁੰਦੇ ਸੀ, ਪਰ ਹੁਣ ਸਰਕੰਡਾ ਤੇ ਘਾਹ ਤੇ ਵਿੱਚ ਨੜੇ ਉੱਦਾਂ ਹੀ ਜੰਮੇ ਹੋ ਆ। ਮੈਨੂੰ ਸ਼ੱਕ ਆ ਪਿਛਲੇ ਸਾਲ ਡੇਢ ਸਾਲ ਤੋਂ ਤਾਂ ਉਹਦੀ ਸਫਾਈ ਨਹੀਂ ਹੋਈ। ਉਹ ਰਹਿੰਦੀ ਖੁੰਦੀ ਕਸਰ ਮਾਈਨਿੰਗ ਨੇ ਕੱਢ ਲਈ ਉਹ ਆ, ਉੱਥੋਂ ਲੋਕਾਂ ਨੇ ਬੰਨ੍ਹ ਚੱਕ ਦਿੱਤੇ ਉਹ ਆ। ਜਿਹੜਾ ਰਹਿ- ਹੋਰ ਜਿਹੜਾ ਸਭ ਤੋਂ ਵੱਡਾ ਕੰਮ ਆ, ਉਹ ਮੂਹਰੇ ਇੱਕ ਸਕੂਲ ਨੇ ਗਰਾਊਂਡ ਬਣਾਈ, ਉਹ ਪ੍ਰਾਈਵੇਟ ਸਕੂਲ ਨੇ, ਉਹਦੀ ਟੱਕਰ ਵੀ ਲੱਗਦੀ ਆ ਉਹਦੇ ਮੂਹਰੇ।
ਸਰ, ਗਰਾਊਂਡ, ਮੈਂ ਮਾਫ ਕਰਨਾ ਚਾਹਾਂਗਾ, ਗਲਤ ਹੋ ਤੁਹਾਡੀ, ਜਿਹੜੀ ਗਰਾਊਂਡ ਦੀ ਟੱਕਰ ਕਹਿ ਸਕਦੇ ਆ ਕਿ ਜਿਹੜਾ ਪੁਲ ਬਣਾਇਆ ਉਹਦੇ ਥੱਲੇ ਵੀ ਕੁਝ ਉਸਾਰੀ ਕੀਤੀ ਹੈ?
ਰਹਿ- ਦੇਖੋ ਜੀ, ਜਦ ਮੂਹਰੇ ਗਰਾਊਂਡ ਬਣ ਜਾਂਦੀ ਆ, ਉਹਦੇ ਵਿੱਚ ਆ ਕੇ ਪਾਣੀ ਦੀ ਟੱਕਰ ਲੱਗਦੀ ਆ। ਉਹ ਜਿਹੜਾ ਪਾਣੀ ਆ ਉਹ ਸਾਈਡ ਤੋਂ ਹੋ ਕੇ ਨਿਕਲਦਾ ਗਰਾਊਂਡ ਦੇ। ਗਰਾਊਂਡ ਦੇ ਵਿੱਚ ਤਾਂ ਉਸ ਵੇਲੇ ਆਉਂਦਾ ਜਿਸ ਵੇਲੇ ਪਿੱਛੋਂ ਅਥਾਹ ਪਾਣੀ ਆ ਜਾਂਦਾ ਆ। ਉਹ ਸਾਰਿਆਂ ਸਪੈਨਾਂ ਵਿੱਚ ਹੀ ਨਹੀਂ ਨਿਕਲਦਾ ਪੁਲ ਦੇ ਅੰਦਰ।
ਸਰ, ਤੁਸੀਂ ਇੱਕ ਅ, ਮੈਂ ਗੱਲ ਕਰਨੀ ਚਾਹਾਂਗਾ ਕਿ ਜੋ ਤੁਸੀਂ ਪਹਿਲਾਂ ਗੱਲ ਕੀਤੀ ਹੈਗੀ ਆ ਕਿ ਮਾਈਨਿੰਗ ਮਾਈਨਿੰਗ ਦਾ ਇਹਦੇ 'ਚ ਕੀ ਮਤਲਬ ਹੈ?
ਦੇਖੋ, ਉੱਥੇ ਇੱਕ ਜਾ ਕੇ ਦੇਖੋ ਨਾ ਜੀ, ਜਿਹੜੇ ਮੁੱਗਵਾਲ ਦਾ ਦੂਸਰਾ ਆ ਆਪਣਾ ਬੇਲਾ ਆ, ਮੁੱਗਵਾਲ ਦਾ ਬੇਲਾ ਸਾਡੇ ਆ ਉਹ ਤਕਰੀਬਨ ਮਾਨ ਜੀ ਚਾਲੀ ਪੰਤਾਲੀ ਖੇਤ ਆ ਮੁੱਗਵਾਲ ਦੇ, ਤਾਂ ਟੂਟੋ ਮਜਾਰੇ ਦੇ ਉੱਤੇ ਕਰਵਾ ਕੇ ਤਕਰੀਬਨ ਵੀਹ ਬਾਈ ਖੇਤਾਂ ਦੇ ਵਿੱਚ ਕਿਸੇ ਟਾਈਮ ਬਹੁਤ ਵੱਡਾ ਬੰਨ ਹੁੰਦਾ ਸੀ, ਜੋ ਮੇਰੀ ਟਰਮ ਦੇ ਵਿੱਚ ਵੀ ਰਿਹਾ, ਪਰ ਮੇਰੀ ਟਰਮ ਦੇ ਦਰਮਿਆਨ ਅਸੀਂ ਇੱਕ ਵਾਰੀ ਚੈੱਕ ਕੀਤਾ ਸੀ ਤੇ ਉਸ ਵੇਲੇ ਉਹ ਚੱਕ ਹੋ ਚੁੱਕਾ ਸੀ ਉਹਦਾ।
ਜੰਗਲ ਕਹਿ ਸਕਦੇ ਆਪਾਂ।
ਉਸ ਵੇਲੇ ਵੀ ਪਾਣੀ ਆਇਆ ਸੀ ਅੱਜ ਇਹ ਆ ਤਕਰੀਬਨ ਤੇਈ ਦੇ ਵਿੱਚ।
ਤੁਸੀਂ ਕਹਿ ਰਹੇ ਚੱਕ ਹੁੰਦਾ ਸੀ, ਚੱਕ ਕੀ ਚੱਕ ਹੋ ਰਿਹਾ, ਉਹਨੂੰ ਕਲੀਅਰ ਕਰੋ ਮਾੜਾ ਜਿਹਾ।
ਉਸ ਵੇਲੇ ਚੱਕ ਹੋ ਗਿਆ ਸੀ ਇਹ।
ਕਿਆ?
ਉਹਨਾਂ ਕਿ ਬੰਨ ਜਿਹੜਾ ਲਗਾਇਆ ਸੀ ਉਹ ਚੱਕ ਲਿਆ।
ਉਸ ਵੇਲੇ ਵਿੱਚ ਦਿਸਿਆ ਨਹੀਂ ਸਾਨੂੰ, ਉਹ ਕਿਤੇ ਵੀ ਨਹੀਂ ਬੰਨ ਦਿਸਿਆ ਜੀ।
ਉਹ ਕਿੱਥੇ ਗਿਆ ਜੀ?
ਕੁਛ ਤਾਂ ਮਾੜਾ ਮੋਟਾ ਜਿਹੜਾ ਆ ਲੋਕਾਂ ਨੇ ਚੱਕ ਲਿਆ ਹੋਣਾ, ਕੋਈ ਰਹਿੰਦਾ ਖੁੰਦਾ ਖੇਤਾਂ ਵਾਲਿਆਂ ਨੇ ਖੇਤਾਂ 'ਚ ਰਲਾ ਲਿਆ ਆ।
ਕੀ ਅਸੀਂ ਇਹਨੂੰ ਮਾਈਨਿੰਗ ਦਾ ਨਾਂ ਦੇ ਸਕਦੇ ਹਾਂ?
ਦੇਖੋ, ਜਿਹੜਾ ਚੋਰੀ ਚੱਕ ਹੋਇਆ ਇਹਨੂੰ ਮਾਈਨਿੰਗ ਤਾਂ ਨਹੀਂ ਕਿਹਾ ਜਾਂਦਾ ਤਾਂ, ਪਰ ਚੋਰੀ ਦਾ ਰੇਤਾ ਚੱਕ ਹੋਇਆ ਆ,
ਜਿਹਦੇ ਨਾਲ ਇਹ ਹੜ੍ਹ ਵਰਗਾ ਮਾਹੌਲ ਬਣਿਆ।
ਮਾਹੌਲ ਹੋ ਗਿਆ। ਹੁਣ ਇਹ ਪਾਣੀ ਟੂਟੋ ਮਜਾਰੇ ਦੇ ਸਭ ਲਹਿੰਦੇ ਪਾਸੇ ਦੀ ਹੋ ਕੇ ਇਹ ਡੰਡਿਆਲ ਜਾ ਵੜਦਾ ਪਾਣੀ। ਇਹ ਇੱਕ ਪਿੰਡ ਨਹੀਂ ਪ੍ਰਭਾਵਿਤ ਹੋ ਰਿਹਾ, ਘੱਟੋ ਘੱਟ ਦੋ ਢਾਈ ਸੌ ਏਕੜ ਜ਼ਮੀਨ ਪ੍ਰਭਾਵਿਤ ਹੋ ਰਹੀ ਹੈ ਇਹਦੇ ਨਾਲ।
ਕਹਿਣ ਦਾ ਮਤਲਬ ਹੈਗਾ ਕਿ ਜੇ ਇਹਦੇ ਨਾਲੋਂ ਜ਼ਿਆਦਾ ਬਾਰਿਸ਼ ਪੈਂਦੀ ਤਾਂ ਇਹ ਪਾਣੀ ਮਾਰੂ ਵੀ ਹੋ ਸਕਦਾ ਸੀ।
ਇਹ ਤਕਰੀਬਨ ਡੰਡਿਆਲ ਨੂੰ ਲੈ ਜਾਣਾ ਸੀ ਇਹਨਾਂ ਨੇ ਕੁਛ ਹਿੱਸੇ।
ਓਕੇ ਸਰ, thank you ਬਹੁਤ। ਅਸੀਂ ਗੱਲ ਕਰਨੀ ਜਾਵਾਂਗੇ ਪਿੰਡ ਟੂਟੋ ਮਜਾਰ ਦੇ ਮੌਜੂਦਾ ਸਰਪੰਚ ਦੇ ਨਾਲ।
ਬੋਲਣਾ ਤੁਸੀਂ
ਇੱਕ ਦੋ ਸਿਰਫ ਇੱਕ ਦੋ ਗੱਲਾਂ ਕਰਾਂਗੇ ਤੁਹਾਡੇ ਨਾਲ ਕਿ ਜਿਹੜਾ ਇਹ ਹੜ੍ਹ ਵਰਗਾ ਮਾਹੌਲ ਬਣਿਆ, ਤਕਰੀਬਨ ਦੇਖਿਆ ਸੀ ਜਿੰਨਾ ਇਹ ਪਾਣੀ ਜਿਹੜਾ ਆਇਆ ਸ਼ਿਵਾਲਿਕ ਪਹਾੜੀਆਂ ਦੇ ਵਿੱਚੋਂ ਜਾਂ ਮਤਲਬ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਪਾਣੀ ਇਕੱਠਾ ਹੋ ਕੇ ਆਇਆ, ਉਹਦੇ ਵਿੱਚ ਸਾਨੂੰ ਇਦਾਂ ਲੱਗਾ ਕਿ ਜਿਹੜੀ ਝੋਨੇ ਦੀ ਫਸਲ ਹੈਗੀ ਉਹ ਕਾਫੀ ਪ੍ਰਭਾਵਿਤ ਹੋਈ ਆ।
ਬੋਲੋ, ਦੇਖੋ ਅਸੀਂ ਇੱਧਰ ਚਲਾਣਾ।
ਇਹਦੇ ਬਾਰੇ ਚ ਕੀ ਆਪਾਂ ਜਿਹੜਾ ਕਰਾਂਗੇ, ਕੁਛ ਇਹਨਾਂ ਕਿਸਾਨਾਂ ਵਾਸਤੇ ਕੁਛ ਕਰਾਂਗੇ ਆਪਾਂ?
ਸਵੇਰੇ ਅਸੀਂ ਦੇਖ ਕੇ ਆਏ ਹਾਂ, ਕਾਫੀ ਫਸਲ ਵਿੱਚ ਪਾਣੀ ਘੁੰਮਦਾ ਝੋਨੇ ਦੀ 'ਚ। ਅਸੀਂ ਮੈਂ ਤਾਂ ਮੇਰਾ ਮੁੰਡਾ ਪੰਚ ਨਾਲ ਅਸੀਂ ਜਾ ਕੇ ਦੇਖ ਕੇ ਆਏ ਹਾਂ ਅਤੇ ਅਸੀਂ ਕਾਫੀ ਖੇਤ ਵਿੱਚ ਆ ਗਿਆ ਪਾਣੀ ਦੀ ਮਾਰ 'ਚ। ਇਹਦਾ ਕਾਰਨ ਉਹੀ ਆ ਜੀ, ਜਿਹੜੀ ਗਰਾਊਂਡ ਬਣੀ ਆ ਨਾ, ਉੱਥੇ ਟੱਕਰ ਬਣ ਗਈ ਉਹ ਆ। ਟੱਕਰ ਬਣ ਕੇ ਤਾਂ ਉਹ ਪਿੰਡਾਂ ਨੂੰ ਰੁਕ ਗਿਆ ਪਾਣੀ ਦਾ ਜੀ।
ਸਰ, ਆਪਾਂ ਬੇਨਤੀ ਕਰ ਰਹੇ ਸੀਗੇ ਕਿ ਜਿਹੜਾ ਨੁਕਸਾਨ ਹੋਇਆ ਕਿਸਾਨਾਂ ਦਾ, ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ?
ਹਾਂਜੀ। ਸਾਨਾ ਨੁਕਸਾਨ ਤਾਂ ਜੀ ਗੌਰਮੈਂਟ ਨੂੰ ਅਸੀਂ ਦੇਖਣਾ ਚਾਹੀਦਾ ਜੀ ਹੁਣ।
ਤੁਸੀਂ ਕੀ ਕੀ ਕਰੋਗੇ ਇਸ ਸੰਬੰਧ ਵਿੱਚ?
ਅਸੀਂ ਰੋਡੀ ਸਾਹਿਬ ਨਾਲ ਗੱਲ ਕਰਾਂਗੇ ਜੀ ਇਹਦੇ ਬਾਰੇ ਜਾ ਕੇ, ਡਿਪਟੀ ਸਪੀਕਰ।
ਮਤਲਬ ਜੋ ਮੌਜੂਦਾ ਵਿਧਾਇਕ ਹੈਗੇ ਨੇ?
ਹਾਂਜੀ, ਡਿਪਟੀ ਸਪੀਕਰ ਸਾਹਿਬ, ਉਹਨਾਂ ਨਾਲ ਗੱਲ ਕਰਾਂਗੇ ਜੀ ਇਹਦੇ ਬਾਰੇ।
ਠੀਕ, ਓਕੇ ਸਰ, thank you. ਪਿੰਡ ਟੂਟੋ ਮਜਾਰ ਦੇ ਪੰਚ ਜਿਹੜੇ ਹੈਗੇ, ਅਸੀਂ ਇਹਨਾਂ ਨਾਲ ਵੀ ਇਸ ਮੁੱਦੇ ਤੇ ਗੱਲ ਕਰਨੀ ਚਾਹਾਂਗੇ ਕਿ ਕੀ ਕਹਿਣਾ ਚਾਹਾਂਗੇ ਜਿਹੜਾ ਹੈਗਾ ਮਾਹੌਲ ਜਿਹੜਾ ਹੈਗਾ ਪਿੰਡ ਟੂਟੋ ਮਜਾਰ ਦੇ ਵਿੱਚ ਹੜ੍ਹ ਵਰਗਾ ਮਾਹੌਲ ਬਣ ਗਿਆ, ਇਹਦੇ ਬਾਰੇ ਕੀ ਬੋਲੋ?
ਬਿਲਕੁਲ ਸਰ, ਸਾਡੇ ਪਿੰਡ ਦੇ ਦੋ ਘਰ ਜਿਹੜੇ ਉਹਨਾਂ ਦਾ ਕਨੈਕਸ਼ਨ ਬਿਲਕੁਲ ਸਾਡੇ ਪਿੰਡ ਨਾਲੋਂ ਕੱਟ ਹੋ ਗਿਆ ਆ। ਉਹਨਾਂ ਦੇ ਜਾਨੀ ਵੀ ਅਤੇ ਮਾਲੀ ਨੁਕਸਾਨ ਦੀ ਬਹੁਤ ਸਥਿਤੀ ਇਸ ਟਾਈਮ ਬਣੀ ਹੋਈ ਆ। ਜੇ ਪਾਣੀ ਜ਼ਿਆਦਾ ਆਉਂਦਾ ਤਾਂ ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਉਹਨਾਂ ਦੇ ਸੜਕ ਨਾਲੋਂ ਕਨੈਕਸ਼ਨ ਬਿਲਕੁਲ ਕੱਟ ਹੋ ਗਿਆ, ਉਹਨਾਂ ਨੂੰ ਲੰਘਣ ਨੂੰ ਰਾਸਤਾ ਵੀ ਹੈ ਨਹੀਂ ਗਾ। ਛੋਟੇ ਛੋਟੇ ਬੱਚੇ ਆ ਉਹਨਾਂ ਦੇ ਘਰ, ਪਸ਼ੂ ਆ, ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਆ ਇਸ ਟਾਈਮ। ਜਿੱਦਾਂ ਸਰਪੰਚ ਸਾਹਿਬ ਹੁਣੀ ਗੱਲ ਕੀਤੀ, ਅਸੀਂ ਇਹਦੇ ਨਾਲ ਸੰਬੰਧਿਤ ਵਿਭਾਗਾਂ ਨੂੰ ਬੇਨਤੀ ਵੀ ਕਰਦੇ ਹਾਂ, ਡਿਪਟੀ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਇਸ ਚੀਜ਼ ਦਾ ਕੋਈ ਹੱਲ ਕਰਾਓ, ਜਿਹੜਾ ਲੋਕਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਜਾਵੇ ਜਾਂ ਜਿਹੜਾ ਫਸਲਾਂ ਦਾ ਨੁਕਸਾਨ ਹੁੰਦਾ ਉਹਨੂੰ ਸੰਬੰਧਿਤ ਵਿਭਾਗਾਂ ਨਾਲ ਕਾਰਵਾਈ ਕਰਨ, ਗਰਾਊਂਡ ਦਾ ਕੋਈ ਹੱਲ ਕਰਨ, ਜਾਂ ਜਿਹੜਾ ਬੰਨ੍ਹ ਸਾਡੇ ਪਿੰਡ ਦਾ ਪੱਟਿਆ ਉਹਦਾ ਕੋਈ ਹੱਲ ਕਰਕੇ ਅਤੇ ਉਹਨੂੰ ਮਤਲਬ ਚਾਲੂ ਹਾਲਤ 'ਚ ਦੁਬਾਰਾ ਚੋਅ ਨੂੰ ਕੀਤਾ ਜਾਵੇ, ਜਿਹੜਾ ਪਾਣੀ ਦਾ ਰੁੱਖ ਉੱਧਰ ਨੂੰ ਮੁੜੇ, ਨਾ ਕਿ ਸਾਡੇ।
ਕਾਫੀ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ, ਮੈਂ ਮਾਫ ਕਰਨਾ, ਕਾਫੀ ਸਮੇਂ ਤੋਂ ਦੇਖਦੇ ਆ ਰਹੇ ਹੈਗੇ ਆ ਕਿ ਜਿਹੜਾ ਇਹ ਪਾਣੀ ਪਹਿਲਾਂ ਹੁੰਦਾ ਸੀਗਾ ਇਹ ਚੋਅ ਦੇ ਵਿੱਚ ਜਿੱਥੋਂ ਪਾਣੀ ਦਾ ਨਿਕਾਸ ਅਸਲੀ ਹੁੰਦਾ ਉਧਰ ਨੂੰ ਜਾਂਦਾ ਸੀਗਾ, ਹੁਣ ਇਹ ਪਾਣੀ ਜਿਹੜਾ ਹੈਗਾ ਚੋਅ ਦੇ ਵਿੱਚ ਜਾਣ ਦੀ ਬਜਾਏ ਪਿੰਡ ਵਿੱਚ ਆ ਵੜਿਆ। ਇਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ, ਕੀ ਕਾਰਨ ਹੈ ਇਹਦਾ?
ਇਹਦਾ ਕਾਰਨ ਤੁਹਾਨੂੰ ਪਹਿਲਾਂ ਸਰਪੰਚ ਸਾਹਿਬ ਨੇ, ਸਾਬਕਾ ਸਰਪੰਚ ਸਾਹਿਬ ਹੁਣੀ ਵੀ ਦੱਸਿਆ। ਸਭ ਤੋਂ ਵੱਡੇ ਦੋ ਮੇਨ ਕਾਰਨ ਤਾਂ ਇਹਦੇ ਇਹੀ ਹੈ ਜੀ, ਇੱਕ ਬੰਨ੍ਹ ਦਾ ਚੱਕ ਹੋਣਾ ਅਤੇ ਦੂਜਾ ਸਕੂਲ ਦੇ ਵਿੱਚ ਜਿਹੜੀ ਸਕੂਲ ਵਾਲਿਆਂ ਨੇ ਗਰਾਊਂਡ ਦੀ ਉਸਾਰੀ ਕਰਕੇ ਕੰਧ ਕਰਕੇ ਪਾਣੀ ਦਾ ਰਸਤਾ ਛੋਟਾ ਕਰ ਦਿੱਤਾ ਆ। ਉਹ ਛੋਟੇ
ਮਤਲਬ ਉਹਨਾਂ ਨੇ ਗਰਾਊਂਡ ਵਿੱਚ ਹੀ ਮਤਲਬ ਪੁਲ ਦੇ ਥੱਲੇ ਕੰਧ ਕੀਤੀ ਹੋਈ ਹੈ।
ਨੇ ਪੁਲ ਦੇ ਥੱਲੇ ਤਾਂ ਉਹਨਾਂ ਨੇ ਜਾਣੀ ਕਿ ਕੰਧ ਤਾਂ ਕਰ ਦਿੱਤੀ ਉਹ ਦੋਨੋਂ ਸਾਈਡਾਂ 'ਤੇ, ਪੁਲ ਤੋਂ ਪਿੱਛੇ ਦੋ ਢਾਈ ਖੇਤ ਪਿੱਛੇ ਉਹਦੇ 'ਚੋਂ ਪਾਣੀ ਦਾ ਰੁੱਖ ਜਿਹੜਾ ਪਿੱਛੇ ਮੁੜ ਗਿਆ ਆ, ਮੁੜ ਕੇ ਉਹ ਸਕੂਲ ਦੇ ਉੱਪਰ ਦੀ ਹੋ ਕੇ ਸਾਡੇ ਪਿੰਡ ਨੂੰ ਮਾਰ ਕਰਦਾ, ਜਿਹਦਾ ਯਾਨੀ ਕਿ ਸਾਡੇ ਪਿੰਡ ਨੂੰ ਵੀ ਅਗਲੇ ਪਿੰਡਾਂ ਨੂੰ ਵੀ ਕਾਫੀ ਨੁਕਸਾਨ ਹੈ।
Okay sir, thank you.